ਜਿਹੜੇ ਤਿੰਨ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸਾਂ ਦਿੱਲੀ 1 ਸਾਲ 13 ਦਿਨ ਬੈਠ ਕੇ, ਉਹਦੇ ਵਿੱਚ ਜਿਹੜਾ ਖੁੱਲੀ ਮੰਡੀ ਵਾਲਾ ਪਹਿਲਾ ਕਾਨੂੰਨ ਸੀ APMC ਵਾਲਾ, ਉਹ ਕਾਨੂੰਨ ਲਾਗੂ ਕਰਤਾ। ਅੱਜ ਸੈਲੋਜ ਨੂੰ ਮਨਜ਼ੂਰੀ ਦੇ ਦਿੱਤੀ। ਜਿਹੜਾ ਕਾਨੂੰਨ ਮੋਦੀ ਨੂੰ ਵਾਪਸ ਲੈਣਾ ਪਿਆ, ਤੂੰ ਲਾਗੂ ਕਰਤਾ। ਤੂੰ ਸਭ ਤੋਂ ਵੱਡਾ ਛੁਰਾ ਤਾਂ ਤੂੰ ਅੱਜ BJP ਨੂੰ ਵੀ ਵੱਧ, ਉਸ ਸਰਕਾਰ ਨੂੰ ਵੀ ਵੱਧ ਤੂੰ ਛੁਰਾ ਮਾਰਿਆ ਪੰਜਾਬ ਦੀ ਪਿੱਠ ਦੇ ਵਿੱਚ।
ਤੇ ਕਿਸਾਨਾਂ ਦੇ ਨਾਲ ਖੜੇ ਆ। ਦੇਖੋ, ਪਹਿਲੀ ਮੀਟਿੰਗ ਕਹਿੰਦੇ ਮੈਂ ਖੁਦ ਕਿਹਾ, ਕੇਂਦਰੀ ਮੰਤਰੀ ਨੂੰ ਬੁਲਾਇਆ, ਅੱਜ ਤੱਕ ਕਹਿੰਦੇ ਹੋਇਆ ਕਦੇ ਵੀ ਕੇਂਦਰੀ ਮੰਤਰੀ ਚੱਲ ਕੇ ਪੰਜਾਬ ਆਏ ਹੋਣ?
ਨੌਟੰਕੀਬਾਜ਼ ਤਕੜਾ ਹੈ ਮੁੱਖ ਮੰਤਰੀ ਸਾਡਾ, ਡਰਾਮੇਬਾਜ਼ ਬਹੁਤ ਤਕੜਾ ਹੈ, ਉਹ ਡਰਾਮੇ ਕਰਨੇ ਜਾਣਦਾ ਹੈ। ਤੇ ਅੱਜ ਵੀ BJP ਦੀ ਝੋਲੀ ਕਿਉਂ ਪੈ ਗਿਆ, ਕੇਂਦਰ ਦੀ ਝੋਲੀ ਕਿਉਂ ਪੈ ਗਿਆ, ਅੱਜ ਕਿਉਂ ਉਹਦੇ ਮੂਹਰੇ ਜਾ ਕੇ ਗੋਡੇ ਟੇਕਤੇ? ਤਾਂ
ਸਾਡੇ ਨਾਲ ਧੱਕਾ ਕਰੀਏ BJP ਸ਼ਰੇਆਮ, ਪੰਜਾਬ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ।
ਡਰਾਮੇ ਇਹ ਲੋਕਾਂ ਨੂੰ ਉਲਝਾਉਣ ਲਈ ਨੌਟੰਕੀ ਬਣਾਈ ਹੋਈ ਇਹਨਾਂ ਨੇ ਰਲ ਮਿਲ ਕੇ BJP ਨੂੰ, ਤੇ ਇਹਨਾਂ ਨੇ ਉਹਦਾ ਹਿੱਸਾ ਆ, ਤੇ ਸਾਡਾ ਮੁੱਖ ਮੰਤਰੀ ਵੀ ਉਸ ਨੌਟੰਕੀ ਦਾ ਹਿੱਸਾ ਹੈ। 2 ਲੱਖ ਟਨ ਦਾ ਜਿਹੜਾ ਸੈਲੋ ਹੈ ਅਡਾਨੀ ਦਾ, ਤੇ 2 ਲੱਖ ਟਨ ਨੂੰ ਕਿੰਨੀ ਮਜ਼ਦੂਰੀ ਲੱਗੂਗੀ? ਪਰ ਉੱਥੇ ਤਾਂ 10 ਬੰਦਿਆਂ ਨੇ ਕਰਨਾ, ਬਟਨ ਦੱਬਣਾ ਤੇ ਉਹ ਜਿਹੜੀ ਟਰਾਲੀ ਆ ਉਹ ਡਾਲਾ ਖੋਲ ਕੇ ਪਲਟੀ ਹੋ ਜਾਣੀ ਆ, ਬਟਨ ਦੱਬਣਾ ਉਹ ਸਾਫ਼ ਹੋ ਜਾਣੀ ਆ, ਬਟਨ ਦੱਬਣਾ ਤਾਂ ਬੋਰੀਆਂ ਭਰ ਜਾਣੀਆਂ। ਤੇ ਫਿਰ ਭਾਈ ਉਹ ਦੇਖੋ ਨਾ ਵੀ ਮਜ਼ਦੂਰ ਕਿੱਥੇ ਜਾਊ। ਪੰਜਾਬ ਸਰਕਾਰ ਵੀ ਤੇ ਭਾਰਤ ਸਰਕਾਰ ਵੀ ਬੇਰੋਜ਼ਗਾਰ ਕਰ ਰਹੀ ਲੋਕਾਂ ਨੂੰ, ਦਿਨ ਪਰ ਦਿਨ ਹੋਰ ਲੋਕਾਂ ਦੇ ਜਿਹੜੇ ਕੰਮ ਆ ਕਿੱਤੇ ਉਹਨਾਂ ਤੋਂ ਖੋਏ ਜਾ ਰਹੇ।
ਸਰਕਾਰ ਦਾ ਤਾਂ ਚਲੋ ਵਿਰੋਧ ਕਰ ਲੈਂਦੇ ਆ ਆਪਾਂ, ਜਿਹੜੇ ਕਿਸਾਨ ਉੱਥੇ ਸੈਲੋਆਂ ਦੇ ਵਿੱਚ, ਕਿਉਂਕਿ ਲੈ ਕੇ ਤਾਂ ਕਣਕ ਕਿਸਾਨ ਹੀ ਜਾਣਗੇ ਨਾ, ਉਹਨਾਂ ਕਿਸਾਨਾਂ ਨੂੰ ਕਿਵੇਂ ਰੋਕੋਗੇ?
ਕਿਸਾਨ ਸਾਡਾ ਬਹੁਤ ਭੋਲਾ ਹੈ, ਉਹਨੂੰ ਇਹ ਲੱਗਦਾ ਵੀ ਮੌਸਮ ਖਰਾਬ ਹੋ ਗਿਆ, ਮੇਰੀਆਂ ਟਰਾਲੀਆਂ ਖਾਲੀ ਹੋ ਜਾਣਗੀਆਂ, ਮੈਂ ਫਟਾਫਟ ਜਾਣਾ, ਢੇਰੀ ਕਰਕੇ ਆ ਜਾਣਾ, ਫਿਰ ਮੈਂ ਜਿਹੜਾ ਉੱਥੇ 4-4 ਦਿਨ ਮੰਡੀ ਬਹਿਣਾ ਪੈਣਾ, ਮੈਨੂੰ ਬਹਿਣਾ ਨਹੀਂ ਪੈਣਾ ਕਿਉਂਕਿ ਮੰਡੀ ਬਾਰਦਾਨਾ ਨਹੀਂ ਪੂਰਾ ਆਉਂਦਾ। ਇਹ ਸਾਰਾ ਤੰਤਰ ਅਡਾਨੀ ਨੇ ਹਿਮਾਚਲ 'ਚ ਸ਼੍ਰੀਨਗਰ 'ਚ ਵਰਤਿਆ। ਪਹਿਲਾਂ ਇਹਨੇ ਸੇਬ ਖਰੀਦੇ 2-3 ਸਾਲ 10 ਰੁਪਏ ਵੱਧ ਰੇਟ ਦੇ ਕੇ ਖਰੀਦੇ। ਜਿਵੇਂ ਹੁਣ ਸਾਡੇ ਭਰਾ ਕਈ ਕਹਿੰਦੇ ਆ ਸਾਨੂੰ ਤਾਂ ਹਰ ਟਰਾਲੀ 'ਚ 500-700 ਦਾ ਸਾਡਾ ਕੂੜਾ ਹੀ ਚਲਿਆ ਜਾਂਦਾ ਵਿੱਚ। ਭਾਈ ਫੇਰ ਹੁਣ ਇਹਨੇ ਕੀ ਕੀਤਾ, ਹੁਣ ਆ ਕੇ ਕਹਿਤਾ ਵੀ ਅਸੀਂ ਤਾਂ ਗ੍ਰੇਡਿੰਗ ਕਰਕੇ ਸੇਬ ਖਰੀਦਾਂਗੇ, ਬਾਕੀ ਖਰੀਦਾਂਗੇ ਨਹੀਂ। ਤੇ ਸੜਕਾਂ ਤੇ ਸੇਬ ਰੁਲਿਆ। ਮੈਂ ਪਿਛਲੇ ਸਾਲ ਸ਼੍ਰੀਨਗਰ ਜਾ ਕੇ ਆਇਆ, ਤੇ ਇਹ ਆਉਣ ਵਾਲੇ ਸਮੇਂ ਤੁਹਾਡੀ ਕਣਕ ਨੂੰ ਵੀ ਕਹੋਗੇ ਵੀ ਗ੍ਰੇਡਿੰਗ ਕਰਕੇ ਲੈਣਾ ਹੈ, ਤੇ ਫਿਰ ਜਿਹੜੀ ਕਣਕ ਤੁਹਾਡੀ 2500 ਵਾਲੀ ਆ ਉਹ 1500 ਨੂੰ ਲੈਣੀ। ਜੇ ਅੱਜ ਤੁਸੀਂ ਮੰਡੀਆਂ 'ਚ ਨਹੀਂ ਨਾ ਰੱਖ ਸਕਦੇ, ਮੰਡੀਆਂ 'ਚ ਨਹੀਂ ਬਹਿ ਸਕਦੇ, ਤੇ ਫਿਰ ਕੱਲ੍ਹ ਨੂੰ ਘਰ ਵੀ ਨਹੀਂ ਰੱਖੀ ਜਾਣੀ, 1500 ਨੂੰ ਵੇਚ ਕੇ ਆਉਣੀ ਪੈਣੀ ਆ। ਆਉਣ ਵਾਲਾ ਭਵਿੱਖ ਬਚਾ ਲਓ।
ਲੈਣ ਕਹਿ ਦੇਣ ਵੀ ਸਾਰੇ ਇੱਕਾਂ ਅਸੀਂ ਆ ਜਾਓ ਭਾਈ, ਜੇ ਕਿਸੇ ਨੇ ਚੋਣ ਲੜਨੀ ਫਿਰ ਕੀ ਹੋ ਗਿਆ, ਕੀ ਗੁਨਾਹ ਹੋ ਗਿਆ?
ਕਿਸੇ ਇੱਕ ਦੋ ਦੇ ਕਹਿਣ ਨਾਲ ਤੁਸੀਂ ਪੰਜਾਬ ਨੂੰ ਮਾਰ ਦੇਣਾ, ਤੁਹਾਨੂੰ ਪੰਜਾਬ ਦਾ ਹਿੱਤ ਨਹੀਂ।
ਚੜੂਨੀ ਹੋਰਾਂ ਦਾ ਇੰਟਰਵਿਊ ਕਰ ਰਿਹਾ ਸੀ, ਉਹ ਕਹਿੰਦੇ ਡੱਲੇਵਾਲ ਸਾਹਿਬ ਬਿਆਨ ਦੇ ਦੇਣ ਵੀ ਕੋਈ ਗੈਰ ਰਾਜਨੀਤਿਕ ਨਹੀਂ, ਕੋਈ ਰਾਜਨੀਤਿਕ ਨਹੀਂਗਾ, ਸਾਰੇ ਅਸੀਂ ਇੱਕ ਆ, ਅਸੀਂ ਆ ਜਾਂਗੇ, ਨਾਲ ਦੀ ਨਾਲ ਆ ਜਾਂਗੇ।
ਮੈਨੂੰ ਕੌਣ ਹੈ ਜੀ ਡੱਲੇਵਾਲ ਸਾਹਿਬ?
ਤੇ ਉਹ ਇੱਕ ਦੇ ਕਹੇ ਤੇ ਭਾਈ ਮੈਨੂੰ ਤਾਂ ਫਲਾਨੀ ਹੈ, ਤੂੰ ਮਿਹਣਾ ਮਾਰਿਆ ਸੀ ਤੇ ਮੈਂ ਨਹੀਂ ਜਾਣਾ। ਇਹ ਬੀਬੀਆਂ ਵਾਲੀ ਲੜਾਈ ਨਾ ਨਾ ਲੜੋ।
ਸ਼ੁਭਕਰਨ ਦੀ ਮੌਤ ਤੇ ਸਿਆਸਤ ਕਰਨ ਲੱਗ ਗਏ ਕਿਸਾਨ। ਹੁਣ ਉਹਨੂੰ ਢਾਲ ਬਣਾ ਕੇ ਕਲਸ਼ ਯਾਤਰਾ ਦਾ ਰੂਪ ਲੈ ਕੇ ਕਦੇ ਕਿੱਥੇ ਕਦੇ ਕਿਤੇ ਅਸੀਂ ਜਾ ਰਹੇ ਹਾਂ, ਉਹ ਕਰ ਰਹੇ ਹਾਂ। ਕਹਿੰਦੇ ਹੋਰ ਕਿਸਾਨਾਂ ਦੀਆਂ ਵੀ ਸ਼ਹਾਦਤਾਂ ਹੋਈਆਂ, ਪਹਿਲਾਂ ਵਾਲਿਆਂ ਨੂੰ ਭੁੱਲ ਗਏ।
ਇਹ ਕਾਹਦੀ ਸਿਆਸਤ ਹੈ? ਅਸੀਂ ਕਿਹੜੀ ਉਹ ਸਿਆਸਤ ਕਰਕੇ ਕਿਹੜੀ ਕੁਰਸੀ ਤੇ ਬਹਿਣਾ? ਅਸੀਂ ਤਾਂ ਮਜ਼ਦੂਰੀ ਦਾ ਮੁੱਲ ਮੰਗਦੇ ਆ, ਇਹ ਤੇ ਕੀ ਸਿਆਸਤ ਹੋਈ ਬਈ? ਫਿਰ ਤੁਸੀਂ ਕਾਹਦੇ ਗੋਲੀਆਂ ਚਲਾਈਆਂ, ਕਾਹਦੇ ਸ਼ਹੀਦ ਕੀਤਾ, ਕੀ ਮੰਗ ਰਿਹਾ ਸੀ ਇਹ? ਇਹ ਆਪਣੀ ਮਿਹਨਤ ਦੀ ਮਜ਼ਦੂਰੀ ਦਾ ਮੁੱਲ ਮੰਗ ਰਿਹਾ ਸੀ।
ਇੱਕ ਪਾਸੇ ਕਿਸਾਨ ਸਰਹੱਦਾਂ ਤੇ ਬੈਠੇ ਹੋਏ ਨੇ, ਦੂਜੇ ਪਾਸੇ ਦੇਸ਼ 'ਚ ਚੋਣ ਜਾਬਤਾ ਲੱਗ ਚੁੱਕਿਆ। ਤਾਂ ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਕਿਸਾਨ ਕੀ ਰਣਨੀਤੀ ਬਣਾ ਰਹੇ ਨੇ, ਕਿਉਂਕਿ ਬਹੁਤ ਸਾਰੇ ਸਵਾਲ ਨੇ ਲੋਕਾਂ ਦੇ, ਉਹ ਇਸ ਵਕਤ ਜਿਹੜੇ ਖੜੇ ਹੋ ਰਹੇ ਨੇ, ਉਹਨਾਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਮਨਜੀਤ ਰਾਏ ਜੀ, ਬਹੁਤ ਬਹੁਤ ਸਵਾਗਤ
ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਰਾਏ ਸਾਹਿਬ, ਇੱਕ ਪਾਸੇ ਤੁਸੀਂ ਸਰਹੱਦਾਂ ਤੇ ਬੈਠੇ ਹੋ, 2 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਚੋਣ ਜਾਬਤਾ ਲੱਗ ਗਿਆ। ਲੋਕ ਤਾਂ ਪਹਿਲਾਂ ਹੀ ਕਹਿੰਦੇ ਸੀ ਵੀ ਸਮਾਂ ਗਲਤ ਆ, ਚੋਣ ਜਾਬਤਾ ਲੱਗ ਜਾਣਾ, ਕੁਝ ਵੀ ਹੱਲ ਨਹੀਂ ਨਿਕਲਣਾ।
ਦੇਖੋ, ਮੈਂ ਇੱਕ ਬੇਨਤੀ ਕਰਾਂ ਵੀ ਇਹ ਸਾਨੂੰ ਪਤਾ ਸੀਗਾ ਵੀ ਚੋਣ ਜਾਬਤਾ ਲੱਗਣਾ, ਪਰ ਵੇਲਾ ਤਾਂ ਹੋਣਾ ਹੀ ਸੀ ਸੱਟ ਲਾਉਣ ਦਾ। ਇਹ ਠੀਕ ਆ ਕਿ ਪਿਓ ਓਡੀ ਵੱਡੀ ਤਾਕਤ ਨਾਲ ਆਪਾਂ ਨਹੀਂ ਜਾ ਸਕੇ, ਜੇ ਸਾਰੇ ਇਕੱਠੇ ਜਾਂਦੇ ਤਾਂ ਸਰਕਾਰ ਤੇ ਦਬਾਅ ਬਣਦਾ। ਇਹ ਤੇ ਮੰਨ ਕੇ ਚੱਲੀਏ ਨਾ ਵੀ ਸਰਕਾਰ ਇੱਕ ਵਾਰ ਦਬਾਅ ਚ ਤਾਂ ਆਈ ਨਾ, ਮੀਟਿੰਗਾਂ ਚਾਰ ਕੀਤੀਆਂ ਨਾ, ਸਰਕਾਰ ਨੇ ਕਿਹਾ ਨਾ ਵੀ ਮੈਂ ਕੁਝ ਕਾਨੂੰਨ ਵਿੱਚੋਂ ਜਿਹੜੀ ਫਸਲਾਂ ਤੇ MSP ਤੇ ਅਸੀਂ ਖਰੀਦ ਲੈਂਦੇ, ਜਿਹੜਾ ਅਸੀਂ ਕਿਹਾ ਵੀ ਨਹੀਂ ਸਾਰੀਆਂ ਤੇ MSP ਤੇ ਖਰੀਦੋ, ਗਰੰਟੀ ਕਾਨੂੰਨ ਬਣਾਓ। ਸੋ ਉਹ ਸਰਕਾਰ ਦਬਾਅ ਹੇਠ ਆਈ ਹੈ। ਹਰਿਆਣੇ ਦਾ ਕਰਜ਼ਾ ਮਾਫ ਕੀਤਾ, ਦਬਾਅ ਹੇਠ ਆਈ ਆ। ਅੱਜ ਹਰਿਆਣੇ ਦਾ ਮੁੱਖ ਮੰਤਰੀ, ਗ੍ਰਹਿ ਮੰਤਰੀ ਜਿਹਨੇ ਗੋਲੀਆਂ ਚਲਾਈਆਂ, ਉਹਨੂੰ ਸੱਤਾ ਤੋਂ ਬਾਹਰ ਕਰਤਾ, ਅੱਜ ਦਬਾਅ ਹੇਠ ਆਈ ਹੈ। ਸੋ ਕਹਿਣ ਦਾ ਭਾਵ ਹੈ ਜੇ ਆਪਾਂ ਸਾਰੇ ਇਕੱਠੇ ਹੁੰਦੇ, ਏਕੇ ਚ ਹੁੰਦੇ, ਤੇ ਇਹ ਦਬਾਅ ਹੋਰ ਵੱਡਾ ਬਣਦਾ। ਚਲੋ ਕੋਈ ਗੱਲ ਨਹੀਂ,
ਹੁਣ ਲੱਗਦਾ ਕਮੀ ਹੈ ਕਿਤੇ ਜਿਹੜੀਆਂ ਜਥੇਬੰਦੀਆਂ ਅੱਜ ਏਕਾ ਨਹੀਂ ਕਰ ਪਾ ਰਹੀਆਂ, ਕਿਉਂਕਿ ਪਿਛਲਾ ਅੰਦੋਲਨ ਜਦੋਂ ਲੜਿਆ ਉਦੋਂ 32 ਜਥੇਬੰਦੀਆਂ ਇੱਕ ਹੋ ਕੇ ਤੁਰੀਆਂ, ਅੱਜ ਜਥੇਬੰਦੀਆਂ ਆਪਸ ਦੇ ਵਿੱਚ ਤਾੜੋ ਪੀੜ ਹੋ ਰਹੀਆਂ ਹੈਗੀਆਂ, ਉਹਦਾ ਨੁਕਸਾਨ ਹੋ ਰਿਹਾ।
ਦੇਖੋ ਉਹਦਾ ਨੁਕਸਾਨ ਤੇ ਹੁੰਦਾ ਹੀ ਹੈ। ਜਦੋਂ ਆਪਾਂ ਏਕੇ 'ਚ ਨਹੀਂ ਰਹਿੰਦੇ, ਸਰਕਾਰ ਨੂੰ ਲੱਗਦਾ ਵੀ ਆਪਸ ਵਿੱਚ ਹੀ ਵੰਡੇ ਹੋਏ ਆ, ਇਹਨਾਂ ਦੀ ਤਾਕਤ ਇਕੱਠੀ ਨਹੀਂ, ਤੇ ਫਿਰ ਹਮੇਸ਼ਾ ਹੀ ਜਿਹੜਾ ਜਦੋਂ ਤੁਸੀਂ ਏਕਾ ਨਹੀਂ ਹੋਊਗਾ ਤਾਂ ਤੁਸੀਂ ਕਮਜ਼ੋਰ ਪਾਓਗੇ। ਸੋ ਉਹ ਨਾ ਤੇ ਉਹਨਾਂ ਦੀ ਕਿਸੇ ਗੱਲ ਦਾ ਅਸਰ ਹੋਏਗਾ, ਨਾ ਸਾਡੀ ਦਾ ਹੋਏਗਾ। ਫਿਰ ਕਹਿਣ ਦਾ ਭਾਵ ਇਹ ਹੈ ਜਿੰਨਾ ਚਿਰ ਏਕੇ 'ਚ ਨਹੀਂ ਆਉਂਦੇ, ਉਹ ਗੱਲ ਦਾ ਅਸਰ ਜਿਹੜਾ ਆ ਉਹ ਘਟਿਆ ਰਹੇਗਾ।
ਤੁਸੀਂ ਦਬਾਅ ਦੀ ਗੱਲ ਕੀਤੀ, ਪਰ ਮੈਨੂੰ ਤਾਂ ਲੱਗਦਾ ਵੀ ਦਬਾਅ ਕੀ ਪੈਣਾ ਸੀ, ਸਰਕਾਰ ਨੂੰ ਤਾਂ ਫਰਕ ਨਹੀਂ ਪੈ ਰਿਹਾ। ਦੇਖੋ ਸੋਲੋ ਖੋਲ੍ਹ ਤੇ ਉਹਨਾਂ ਨੇ, ਪੰਜਾਬ ਸਰਕਾਰ ਨੇ ਪੰਜਾਬ ਅਡਾਨੀਆਂ ਨੂੰ ਦੇਤਾ, ਜਿਹੜਾ ਮੰਡੀਕਰਨ ਨੂੰ ਬਚਾਉਣ ਦੇ ਲਈ ਅਸੀਂ 1.5 ਸਾਲ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ, ਉਹੀ ਮੰਡੀਕਰਨ ਦਾ ਜਿਹੜਾ ਦੁਬਾਰੇ ਉਹ ਚੀਜ਼ ਹੋ ਗਈ।
ਦੇਖੋ ਬਿਲਕੁਲ ਇਹ ਗੱਲ ਤੁਹਾਡੀ ਸੱਚ ਹੈ ਕਿ ਸਰਕਾਰ ਜਿਹੜੀ ਆ ਬਿਲਕੁਲ ਦਬਾਅ ਹੇਠ ਨਹੀਂ ਹੋਈ, ਇਸੇ ਕਰਕੇ ਵੀ ਆਪਸ ਵਿੱਚ ਹੀ ਇਹ ਵੰਡੇ ਹੋਏ ਆ। ਮੈਂ ਤਾਂ ਹੀ ਤੇ ਬਾਰ-ਬਾਰ ਅਪੀਲ ਕਰਦਾ ਵੀ ਆਓ ਭਰਾਵੋ, ਹੁਣ ਨਹੀਂ ਵੇਲਾ ਤਾਂ ਫਿਰ ਕਦੋਂ? ਅੱਜ ਉਹਨੀ ਜਿਹੜੇ ਤਿੰਨ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸਾਂ, ਦਿੱਲੀ 1 ਸਾਲ 13 ਦਿਨ ਬੈਠ ਕੇ ਉਹਦੇ ਵਿੱਚ ਜਿਹੜਾ ਖੁੱਲੀ ਮੰਡੀ ਵਾਲਾ ਪਹਿਲਾ ਕਾਨੂੰਨ ਸੀ APMC ਵਾਲਾ, ਉਹ ਕਾਨੂੰਨ ਲਾਗੂ ਕਰਤਾ। ਅੱਜ ਸੈਲੋਜ ਨੂੰ ਮਨਜ਼ੂਰੀ ਦੇ ਦਿੱਤੀ। 9 ਜ਼ਿਲ੍ਹਿਆਂ ਦੇ 11 ਸੈਲੋਜ ਨੇ ਔਰ 11 ਮਾਰਕੀਟ ਕਮੇਟੀਆਂ ਨੇ ਔਰ 26 ਮੰਡੀਆਂ ਇਹਦੇ ਨਾਲ ਪ੍ਰਭਾਵਿਤ ਹੋਣਗੀਆਂ ਜਿਹੜੀਆਂ ਇਹਨਾਂ ਨੇ ਕਿਹਾ ਮਰਜ ਕਰ ਦਿਓ। ਸੋ ਕਹਿਣ ਦਾ ਭਾਵ ਹੈ ਵੀ ਇਹ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ, ਇਹਨੇ ਪੰਜਾਬ ਦੇ ਲੋਕਾਂ ਦੇ ਪਿੱਠ 'ਚ ਛੁਰਾ ਮਾਰਦੇ ਹੋਏ ਪੰਜਾਬ ਦੇ ਕਿਸਾਨਾਂ ਦੇ, ਅੱਜ ਉਹ 750 ਕਿਸਾਨਾਂ ਨੂੰ, ਸ਼ਹੀਦਾਂ ਨੂੰ ਦਰਕਿਨਾਰ ਕਰਕੇ ਸਾਈਡ ਤੇ ਰੱਖ ਕੇ ਅੱਜ ਪੰਜਾਬ ਦੇ ਪਿੱਠ 'ਚ ਛੁਰਾ ਮਾਰ ਕੇ ਉਹ ਕਾਨੂੰਨ ਜਿਹੜਾ ਅਸੀਂ ਉੱਥੋਂ ਦਿੱਲੀੋਂ ਰੱਦ ਕਰਾ ਕੇ ਅਸੀਂ ਉਹ ਲਾਗੂ ਕਰਤਾ।
ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਹਾਂ। ਦੇਖੋ ਪਹਿਲੀ ਮੀਟਿੰਗ ਕਹਿੰਦੇ ਮੈਂ ਖੁਦ ਕਿਹਾ ਕੇਂਦਰੀ ਮੰਤਰੀ ਨੂੰ ਬੁਲਾਇਆ, ਅੱਜ ਤੱਕ ਕਹਿੰਦੇ ਹੋਇਆ ਕਦੇ ਵੀ ਕੇਂਦਰੀ ਮੰਤਰੀ ਚੱਲ ਕੇ ਪੰਜਾਬ ਆਏ ਹੋਣ?
ਨੌਟੰਕੀਬਾਜ਼ ਤਕੜਾ ਹੈ ਮੁੱਖ ਮੰਤਰੀ ਸਾਡਾ, ਡਰਾਮੇਬਾਜ਼ ਬਹੁਤ ਤਕੜਾ ਹੈ, ਉਹ ਡਰਾਮੇ ਕਰਨੇ ਜਾਣਦਾ ਹੈ, ਸ਼ੁਰੂ ਤੋਂ ਕਿੱਤਾ ਉਹਦਾ ਇਹ ਡਰਾਮੇ ਕਰਨ ਦਾ। ਸੋ ਉਹੀ ਕੁਝ ਕੀਤਾ ਉਹਨੇ। ਆ ਤੁਸੀਂ ਵੇਖੋ ਨਾ, ਇੱਕ ਪਾਸੇ ਤਾਂ ਕਹਿੰਦਾ ਮੈਂ ਵਕੀਲ ਹਾਂ ਤੁਹਾਡਾ, ਇੱਕ ਪਾਸੇ 750 ਕਿਸਾਨ ਯਾਦ ਨਹੀਂ ਆਇਆ ਜਦੋਂ ਆ ਲੈਟਰ ਕੱਢੀ ਆ, ਇਹਨੂੰ ਆਪਣਾ ਪੰਜਾਬ ਯਾਦ ਨਹੀਂ ਆਇਆ, ਇਹਨੂੰ ਪੰਜਾਬ ਦੇ ਲੋਕਾਂ ਦਾ ਫਿਕਰ ਨਹੀਂ ਯਾਦ ਆਇਆ, ਭਵਿੱਖ ਯਾਦ ਨਹੀਂ ਆਇਆ। ਤੇ ਅੱਜ ਵੀ BJP ਦੀ ਝੋਲੀ ਕਿਉਂ ਪੈ ਗਿਆ, ਕੇਂਦਰ ਦੀ ਝੋਲੀ ਕਿਉਂ ਪੈ ਗਿਆ, ਅੱਜ ਕਿਉਂ ਉਹਦੇ ਮੂਹਰੇ ਜਾ ਕੇ ਗੋਡੇ ਟੇਕਤੇ, ਕਿਉਂ ਅੱਜ ਉਹ ਕਾਨੂੰਨ ਲਾਗੂ ਕੀਤਾ?
ਪਰ ਉਹ ਤਾਂ ਵਿਰੋਧ ਕਰ ਰਹੇ ਨੇ, ਉਹ ਤਾਂ ਕਹਿੰਦੇ ਸਾਡੇ ਨਾਲ ਧੱਕਾ ਕਰ ਰਹੀ ਹੈ BJP ਸ਼ਰੇਆਮ, ਪੰਜਾਬ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ।
ਡਰਾਮੇ ਇਹ ਲੋਕਾਂ ਨੂੰ ਉਲਝਾਉਣ ਲਈ ਨੌਟੰਕੀ ਬਣਾਈ ਹੋਈ ਇਹਨਾਂ ਨੇ ਰਲ ਮਿਲ ਕੇ BJP ਨੇ ਤੇ ਇਹਨਾਂ ਨੇ ਉਹਦਾ ਹਿੱਸਾ ਆ, ਤੇ ਸਾਡਾ ਮੁੱਖ ਮੰਤਰੀ ਵੀ ਉਸ ਨੌਟੰਕੀ ਦਾ ਹਿੱਸਾ ਹੈ। ਬਿਲਕੁਲ ਮੈਂ ਕਹਾਂਗਾ ਸ਼ਰੇਆਮ ਵੀ ਉਸ ਨੌਟੰਕੀ ਦਾ ਇੱਕ ਇਹ ਕਿਰਦਾਰ ਕਰ ਰਿਹਾ, ਉਹਦੇ ਵਿੱਚ ਇਹ ਉਹੀ ਕਿਰਦਾਰ ਕਰ ਰਿਹਾ ਜੋ ਸਟੇਜਾਂ ਤੇ ਪਹਿਲਾਂ ਕਰਦਾ ਸੀ। ਅੱਜ ਜੇਕਰ ਇਹ ਗੱਲ ਕਰੇ ਵੀ ਇਹਨੂੰ ਫਿਕਰ ਹੋਵੇ ਪੰਜਾਬ ਦਾ, ਤੇ ਇਹਨੂੰ ਪਤਾ ਨਹੀਂ ਵੀ ਜਦੋਂ ਖੁੱਲੀ ਮੰਡੀ ਤੁਸੀਂ ਸੈਲੋਜ ਨੂੰ ਕਰ ਰਹੇ ਆ ਤੇ ਉਹਨੂੰ ਦੇਖੋ ਜਿਹੜੀ ਇਹਨੀ ਲੈਟਰ ਪੰਜਾਬ ਸਰਕਾਰ ਨੇ ਇਸ਼ੂ ਕੀਤੀ ਨਾ, ਉਹ 'ਚ ਲਿਖਿਆ ਵੀ ਖਰੀਦ, ਵੇਚ, ਪ੍ਰੋਸੈਸਿੰਗ ਤੇ ਸਟੋਰੇਜ ਵਾਸਤੇ ਉਹਨੂੰ ਖਰੀਦ ਕੇਂਦਰ ਘੋਸ਼ਿਤ ਕੀਤਾ ਜਾਂਦਾ। ਇਹਦਾ ਮਤਲਬ ਕੀ ਹੋਇਆ? ਵੀ ਉਹਨੂੰ ਮੰਡੀ ਘੋਸ਼ਿਤ ਕਰਤਾ ਫਿਰ, ਤੇ ਫਿਰ ਮੰਡੀ ਸਰਕਾਰੀ ਮੰਡੀ ਖਤਮ, ਪ੍ਰਾਈਵੇਟ ਨੂੰ ਘੋਸ਼ਿਤ ਕਰਤਾ, ਪ੍ਰਾਈਵੇਟ ਮੰਡੀ ਘੋਸ਼ਿਤ ਕਰਤੀ, ਤੇ ਫਿਰ ਕਾਹਦਾ ਤੂੰ ਪੰਜਾਬ ਦਾ ਭਾਈ, ਕਾਹਦੇ ਪੰਜਾਬ ਦੇ ਹਿੱਤ ਦਾ ਤੂੰ? ਫਿਰ ਤਾਂ ਪੰਜਾਬ ਦੇ ਹਿੱਤ ਦਾ ਰਿਹਾ ਹੀ ਨਹੀਂ, ਫਿਰ ਤਾਂ BJP ਦੇ ਹਿੱਤ ਦਾ, ਕੇਂਦਰ ਸਰਕਾਰ ਦੇ ਹਿੱਤ ਦਾ, ਮੋਦੀ ਸਰਕਾਰ ਦੇ ਹਿੱਤ ਦਾ। ਜਿਹੜਾ ਕਾਨੂੰਨ ਮੋਦੀ ਨੂੰ ਵਾਪਸ ਲੈਣਾ ਪਿਆ ਤੂੰ ਲਾਗੂ ਕਰਤਾ। ਤੂੰ ਸਭ ਤੋਂ ਵੱਡਾ ਛੁਰਾ ਤਾਂ ਤੂੰ ਅੱਜ BJP ਨਾਲੋਂ ਵੀ ਵੱਧ, ਉਸ ਸਰਕਾਰ ਨਾਲੋਂ ਵੀ ਵੱਧ ਤੂੰ ਛੁਰਾ ਮਾਰਿਆ ਪੰਜਾਬ ਦੀ ਪਿੱਠ ਦੇ ਵਿੱਚ, ਤੇ ਫਿਰ ਤੂੰ ਪੰਜਾਬ ਦਾ ਹਿਤੈਸ਼ੀ ਕਿਵੇਂ ਹੋ ਸਕਦਾ?
ਅੱਛਾ, ਇਹ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸਾਨੂੰ ਨੁਕਸਾਨ ਹੋ ਰਿਹਾ, ਅਸੀਂ ਇਕੱਠੇ ਨਹੀਂ ਹੈਗੇ, ਫਿਰ ਤੁਸੀਂ ਉਹਨਾਂ ਨੂੰ ਮਿਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਆਜੋ ਭਾਈ ਆਪਣਾ ਨੁਕਸਾਨ ਹੋ ਰਿਹਾ ਹੈਗਾ, ਏਜੰਡੇ ਤਾਂ ਸਾਡੇ ਇੱਕੋ ਹੀ ਹੈ ਨਾ, MSP ਉਹਨਾਂ ਨੂੰ ਵੀ ਚਾਹੀਦੀ ਹੈ, MSP ਤੁਹਾਨੂੰ ਵੀ ਚਾਹੀਦੀ ਹੈ, ਹਰ ਇੱਕ ਕਿਸਾਨ ਨੂੰ MSP ਚਾਹੀਦੀ ਹੈ, ਹਰ ਇੱਕ ਕਿਸਾਨ ਕਹਿੰਦਾ ਮੈਂ ਕਰਜ਼ਾ ਮੁਕਤ ਹੋਵਾਂ, ਸਾਰੀਆਂ ਮੰਗਾਂ ਜਾਇਜ਼ ਨੇ।
ਮੈਂ ਤੇ ਲੱਗਾ ਹੋਇਆ ਜੀ, ਮੈਂ ਤੇ ਹੁਣ ਇਹ ਕਹਿ ਸਕਦੇ ਮੇਰੇ ਤੋਂ ਤਾਂ ਜਿੰਨੀ ਕੁ ਸਾਡੀ ਉਮਰ ਹੈ ਏਡੇ ਕੁ ਤਜਰਬੇ ਵਾਲੇ ਲੀਡਰ ਬੈਠੇ ਆ ਸਿਆਣੇ, ਜਿਨ੍ਹਾਂ ਨੂੰ ਅਸੀਂ ਬੇਨਤੀ ਹੋਈ ਕਰ ਸਕਦੇ ਨਾ, ਆਰਡਰ ਨਹੀਂ ਨਾ ਕਰ ਸਕਦੇ। ਅਸੀਂ ਤਾਂ ਰੋਜ਼ ਅਰਜ਼ਾਂ ਕਰਦੇ ਉਹਨਾਂ ਨੂੰ, ਵੱਡਿਆਂ ਲੀਡਰਾਂ ਨੂੰ, ਚਾਹੇ ਉਹ ਇੱਧਰ ਮੋਰਚੇ 'ਚ ਨੇ, ਚਾਹੇ ਉੱਧਰ ਨੇ।
ਪਰ ਉਹ ਕਹਿੰਦੇ ਸਾਨੂੰ ਰਾਜਨੀਤਿਕ ਕਹਿ ਦਿੰਦੇ ਨੇ, ਆਪਦੇ ਆਪ ਨੂੰ ਗੈਰ ਰਾਜਨੀਤਿਕ ਦੱਸ ਰਹੇ ਨੇ, ਕਹਿੰਦੇ ਫਿਰ ਇਹ ਚੀਜ਼ ਇਹ ਬਿਆਨ ਕਿਉਂ ਦਿੰਦੇ ਆ? ਕਹਿੰਦੇ ਇਹ ਬਿਆਨ ਨੂੰ ਵਾਪਸ ਲੈਣ, ਕਹਿ ਦੇਣ ਵੀ ਸਾਰੇ ਇੱਕਾਂ ਸੀ, ਆ ਜਾਓ ਭਾਈ, ਜੇ ਕਿਸੇ ਨੇ ਚੋਣ ਲੜ ਲਈ ਫਿਰ ਕੀ ਹੋ ਗਿਆ, ਕੀ ਗੁਨਾਹ ਹੋ ਗਿਆ?
ਕਿਸੇ ਇੱਕ ਦੋ ਦੇ ਕਹਿਣ ਨਾਲ ਤੁਸੀਂ ਪੰਜਾਬ ਨੂੰ ਮਾਰ ਦੇਣਾ, ਤੁਹਾਨੂੰ ਪੰਜਾਬ ਦਾ ਹਿੱਤ ਨਹੀਂ। ਤੁਸੀਂ ਪੰਜਾਬ ਦੇ ਲੋਕ ਵੇਖਣਗੇ ਕਿਹੜਾ ਪੰਜਾਬ ਲਈ ਲੜ ਰਿਹਾ।
ਰਾਜਨੀਤਿਕ ਗੈਰ ਰਾਜਨੀਤਿਕ ਪੰਜਾਬ ਦੇ ਲੋਕਾਂ ਨੇ ਦੇਖਣਾ, ਕਿਸੇ ਇੱਕ ਬੰਦੇ ਦੇ ਕਹਿਣ ਨਾਲ ਹੋ ਜਾਣਾ।
ਮੈਂ ਗੁਰਨਾਮ ਸਿੰਘ ਚੜੂਨੀ ਹੋਰਾਂ ਦਾ ਇੰਟਰਵਿਊ ਕਰ ਰਿਹਾ ਸੀ, ਉਹ ਕਹਿੰਦੇ ਡੱਲੇਵਾਲ ਸਾਹਿਬ ਬਿਆਨ ਦੇ ਦੇਣ ਵੀ ਕੋਈ ਗੈਰ ਰਾਜਨੀਤਿਕ ਨਹੀਂ, ਕੋਈ ਰਾਜਨੀਤਿਕ ਨਹੀਂਗਾ, ਸਾਰੇ ਅਸੀਂ ਇੱਕ ਆ, ਅਸੀਂ ਆ ਜਾਂਗੇ, ਨਾਲ ਦੀ ਨਾਲ ਆ ਜਾਂਗੇ।
ਮੈਨੂੰ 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 ਕੌਣ ਹੈ ਜੀ ਡੱਲੇਵਾਲ ਸਾਹਿਬ? ਮੈਂ ਸਵਾਲ ਕਰਦਾ, ਉਹ ਵੀ ਕਿਸਾਨ ਨੇ, ਉਹ ਵੀ ਤੁਹਾਡੀ ਤਰ੍ਹਾਂ ਹੀ ਨੇ, ਉਹ ਕਹੀ ਜਾਣ। ਪੰਜਾਬ ਦੇ ਲੋਕ, ਪੂਰੇ ਦੇਸ਼ ਦੇ ਲੋਕ ਤਾਂ ਵੇਖ ਰਹੇ ਨੇ ਵੀ ਤੁਸੀਂ ਕਿਸਾਨੀ ਲਈ ਕੀ ਕਰ ਰਹੇ ਆ, ਤੇ ਤੁਸੀਂ ਕਿਸਾਨੀ ਲਈ ਕਰੋ ਨਾ ਆ ਕੇ। ਤੁਸੀਂ ਇੱਕ ਬੰਦੇ ਨੇ ਕਹਿ ਦਿੱਤਾ ਤੇ ਉਹ ਇੱਕ ਦੇ ਕਹੇ ਤੇ ਭਾਈ ਮੈਨੂੰ ਤਾਂ ਫਲਾਨੀ ਤੂੰ ਮਿਹਣਾ ਮਾਰਿਆ ਸੀ ਤੇ ਮੈਂ ਨਹੀਂ ਜਾਣਾ। ਇਹ ਬੀਬੀਆਂ ਵਾਲੀ ਲੜਾਈ ਨਾ ਲੜੋ ਭਾਈ, ਲੜਨੀ ਆ ਤੇ ਸਿੱਧੇ ਤੌਰ ਤੇ ਆ ਕੇ ਲੜੋ। ਲੋਕ ਵੇਖਣਗੇ, ਲੋਕਾਂ ਨੇ ਫੈਸਲਾ ਕਰਨਾ ਹੁੰਦਾ ਵੀ ਕਿਹੜਾ ਲੋਕਾਂ ਦੇ ਹਿੱਤ ਲਈ ਲੜ ਰਿਹਾ। ਲੋਕ ਦੇਖਣਗੇ ਕਿਹੜਾ ਰਾਜਨੀਤਿਕ ਕਿਹੜਾ ਗੈਰ ਰਾਜਨੀਤਿਕ ਹੈ। ਲੋਕਾਂ ਦੇ ਕਹੇ ਤੇ ਤੁਸੀਂ ਕਰੋ ਗੱਲ ਵੀ ਜੇ ਲੋਕ ਤੁਹਾਨੂੰ ਕਹਿੰਦੇ ਆ ਫਿਰ ਘਰ ਬਹਿ ਜਾਓ, ਜੇ ਤੁਸੀਂ ਕਹਿੰਦੇ ਹੋ ਲੋਕ ਤੁਹਾਡੇ ਨਾਲ ਹੈ ਤਾਂ ਫਿਰ ਲੋਕਾਂ ਦੀ ਲੜਾਈ ਲੜੋ। ਮੈਂ ਤਾਂ ਬੇਨਤੀ ਕਰਾਂਗਾ, ਮੇਰਾ ਤਾਂ ਸਵਾਲ ਹੈ ਉਹਨਾਂ ਦੇ ਅੱਗੇ, ਵੱਡੇ ਆਗੂਆਂ ਦੇ ਅੱਗੇ।
ਅੱਛਾ, ਜਿਹੜੀ ਤੁਸੀਂ ਹੁਣ ਰਣਨੀਤੀ ਤਿਆਰ ਕੀਤੀ ਹੈ, ਇੱਕ 7 ਤਰੀਕ ਦਾ ਤੁਹਾਡਾ ਪ੍ਰੋਗਰਾਮ ਆ, ਤੁਸੀਂ ਪੁਤਲੇ ਫੂਕਣ ਦਾ ਕਿਹਾ, ਘਿਰਾਓ ਕਰਨ ਦਾ ਕਿਹਾ, ਫਿਰ 9 ਤੋਂ ਕਿਹਾ ਵੀ ਅਸੀਂ ਰੇਲਾਂ ਰੋਕਾਂਗੇ ਪੱਕੇ ਤੌਰ ਦੇ ਉੱਤੇ, ਉਹਦਾ ਅਸਰ ਕੀ ਪਵੇਗਾ? ਉਹ ਤਾਂ ਲੋਕਾਂ ਨੂੰ ਨੁਕਸਾਨ ਹੋਵੇਗਾ, ਕਿਉਂਕਿ ਦੇਸ਼ ਦਾ ਚੋਣ ਜਾਬਤਾ ਲੱਗਿਆ ਹੋਇਆ, ਸਰਕਾਰ ਨੇ ਤਾਂ ਕਹਿਣਾ ਸਾਡੇ ਕੋਲ ਤਾਂ ਪਾਵਰ ਨਹੀਂ ਭਾਈ ਹੁਣ।
ਦੇਖੋ, ਇਹ ਭੁਲੇਖਾ ਪਾਇਆ ਜਾਂਦਾ, ਸਰਕਾਰ ਦੀ ਕੈਬਨਿਟ ਭੰਗ ਨਹੀਂ ਹੋਈ ਹਾਲੇ, ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰ ਦਿਆਂ। ਤੇ ਕੈਬਨਿਟ ਜਿਹੜੀ ਆ ਚੋਣ ਕਮਿਸ਼ਨ ਤੋਂ ਮਨਜ਼ੂਰੀ ਲੈ ਕੇ ਕੋਈ ਵੀ ਨੋਟੀਫਿਕੇਸ਼ਨ ਜਾਰੀ ਕਰ ਸਕਦੀ ਹੈ। ਇਹ ਲੋਕਾਂ ਨੂੰ ਇਹੀ ਤਾਂ ਭਰਮ ਪਾਇਆ ਜਾਂਦਾ ਵੀ ਚੋਣ ਜਾਬਤਾ ਲੱਗ ਗਿਆ ਜੀ, ਹੁਣ ਕੀ ਹੋਣਾ।
ਤੁਹਾਨੂੰ ਲੱਗਦਾ ਇਸ ਪ੍ਰੈਸ਼ਰ ਦੇ ਨਾਲ ਸਰਕਾਰ ਹੱਲ ਹੋ ਜਾਊਗਾ? ਸਰਕਾਰ ਦਬੂਗੀ?
ਸਰਕਾਰ ਜੇ ਕਰਨਾ ਚਾਹੇ ਸਵੇਰੇ ਕਰ ਸਕਦੀ ਆ, ਕੈਬਨਿਟ ਦੀ ਮੀਟਿੰਗ ਬੁਲਾਉਣ, ਸਵੇਰੇ ਨੋਟੀਫਿਕੇਸ਼ਨ ਜਾਰੀ ਕਰਨ ਭਈ 23 ਦੀਆਂ 23 ਫਸਲਾਂ ਤੇ MSP ਦੇ ਦਿੱਤੀ ਜੀ, ਕਰਜ਼ੇ ਤੇ ਮਾਰਤੀ ਲੀਕ ਜੀ, ਲੋਕ ਘਰਾਂ ਨੂੰ ਮੁੜ ਕੇ ਆਉਣ। ਤੇ ਪੰਜਾਬ ਸਰਕਾਰ ਕਵੇ ਵੀ ਆ ਜਿਹੜੀ ਅਸੀਂ ਸੈਲੋ ਵਾਲੀ ਚਿੱਠੀ ਕੱਢੀ ਆ ਅਸੀਂ ਵਾਪਸ ਲੈਨੇ ਆ, ਜੇ ਸੈਲੋ ਨੇ ਕਣਕ ਖਰੀਦਣੀ ਮੰਡੀੋਂ ਆ ਖਰੀਦਣ, ਉਹ ਅਡਾਨੀ ਖਰੀਦ ਲਵੇ ਮੰਡੀ ਚੋਂ ਆ ਕੇ, ਸਾਨੂੰ ਕੀ ਪ੍ਰੋਬਲਮ ਹੈ? ਮੁੱਲ ਮੰਡੀ ਚੋਂ ਖਰੀਦੇ ਨਾ, ਜੋ ਪ੍ਰੋਸੈਸ ਆ ਸਾਡਾ ਪਹਿਲਾਂ ਬਣਿਆ ਹੋਇਆ ਚੰਗੀ ਮੰਡੀ ਵਾਲਾ, ਉਸ ਮੰਡੀ ਚੋਂ ਉਸੇ ਤਰ੍ਹਾਂ ਖਰੀਦੇ ਨਾ ਜਿਵੇਂ ਆਮ ਪ੍ਰਾਈਵੇਟ ਪਲੇਅਰ ਖਰੀਦਦਾ।
ਅੱਛਾ, ਪਿਛਲੇ ਅੰਦੋਲਨ ਦੇ ਵਿੱਚ ਜਦੋਂ ਮੰਡੀਕਰਨ ਨੂੰ ਬਚਾਉਣ ਦੀਆਂ ਗੱਲਾਂ ਸੀਗੀਆਂ ਤਾਂ ਉਸ ਸਮੇਂ ਤੁਸੀਂ ਆੜ੍ਹਤੀਏ ਯੂਨੀਅਨ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਵੀ ਆ ਕੇ ਸਮਰਥਨ ਦਿੱਤਾ, ਮਜ਼ਦੂਰ ਯੂਨੀਅਨ ਨੇ ਵੀ ਆ ਕੇ ਸਮਰਥਨ ਦਿੱਤਾ। ਕਿ ਐਤਕੀ ਹੁਣ ਉਹਨਾਂ ਦੇ ਨਾਲ ਕੋਈ ਰਣਨੀਤੀ ਤਿਆਰ ਹੋਈ ਕਿ ਭਾਈ ਤੁਸੀਂ ਵੀ ਆਓ, ਦੁਬਾਰੇ ਫੇਰ ਡਾਕ ਡਿੱਗ ਗਈ ਤੁਹਾਡੇ ਤੇ?
ਮੈਂ ਤੇ ਬਹੁਤ ਅਪੀਲ ਕਰਦਾ ਪਿਆ ਵੀ ਸਾਰੇ ਮਜ਼ਦੂਰ ਭਰਾ ਜਿਹੜੇ ਜਿੰਨੇ ਪੱਲੇਦਾਰ ਵੀਰ ਆ, ਕਿਉਂਕਿ ਉੱਥੇ ਟਰਾਲੀ ਜਾਣੀ ਲਿਫਟ ਨਾਲ ਖਾਲੀ ਹੋਣੀ, ਵੱਡੀਆਂ ਮਸ਼ੀਨਾਂ ਨੇ ਉਹਨੂੰ ਸਾਫ਼ ਕਰਨਾ, ਮਸ਼ੀਨਾਂ ਨੇ ਪੈਕਿੰਗ ਕਰਨਾ, ਉੱਥੇ ਤਾਂ 10 ਬੰਦਿਆਂ ਨੇ ਕੰਮ ਕਰ ਦੇਣਾ ਜਿਹੜਾ ਹਜ਼ਾਰਾਂ ਹੀ ਮਜ਼ਦੂਰ ਦਾ ਕੰਮ ਹੈ। 2 ਲੱਖ ਟਨ ਦਾ ਜਿਹੜਾ 2 ਲੱਖ ਟਨ ਦਾ ਜਿਹੜਾ ਸੈਲੋ ਹੈ ਅਡਾਨੀ ਦਾ, ਤੇ 2 ਲੱਖ ਟਨ ਨੂੰ ਕਿੰਨੀ ਮਜ਼ਦੂਰੀ ਲੱਗੂਗੀ? ਪਰ ਉੱਥੇ ਤਾਂ 10 ਬੰਦਿਆਂ ਨੇ ਕਰਨਾ, ਬਟਨ ਦੱਬਣਾ ਤੇ ਉਹ ਜਿਹੜੀ ਟਰਾਲੀ ਆ ਉਹ ਡਾਲਾ ਖੋਲ ਕੇ ਪਲਟੀ ਹੋ ਜਾਣੀ ਆ, ਬਟਨ ਦੱਬਣਾ ਉਹ ਸਾਫ਼ ਹੋ ਜਾਣੀ ਆ, ਬਟਨ ਦੱਬਣਾ ਤਾਂ ਬੋਰੀਆਂ ਭਰ ਜਾਣੀਆਂ। ਤੇ ਫਿਰ ਭਾਈ ਉਹ ਦੇਖੋ ਨਾ ਵੀ ਮਜ਼ਦੂਰ ਕਿੱਥੇ ਜਾਊ, ਤੇ ਉਹ ਜਿਹੜੇ ਸਰਕਾਰੀ ਮੁਲਾਜ਼ਮ ਨੇ ਮਾਰਕੀਟ ਕਮੇਟੀ ਦੇ ਉਹ ਕਿੱਥੇ ਜਾਣਗੇ, ਤੇ ਜਿਹੜੇ ਟਰਾਂਸਪੋਰਟਰ ਉੱਥੋਂ ਢੋਆ ਢੁਆਈ ਕਰਦੇ ਸੀ, ਉਹ ਕਿੱਥੇ ਜਾਣਗੇ? ਸੋ ਇਹ ਸਾਰਿਆਂ ਨੂੰ ਬੇਰੋਜ਼ਗਾਰ ਕਰ ਰਹੀ ਹੈ ਸਰਕਾਰ। ਜਿਹੜੀਆਂ ਸਰਕਾਰਾਂ ਕਹਿ ਰਹੀਆਂ ਨਾ ਅਸੀਂ ਰੋਜ਼ਗਾਰ ਦੇਣਾ ਨਹੀਂ, ਪੰਜਾਬ ਸਰਕਾਰ ਵੀ ਤੇ ਭਾਰਤ ਸਰਕਾਰ ਵੀ ਬੇਰੋਜ਼ਗਾਰ ਕਰ ਰਹੀ ਲੋਕਾਂ ਨੂੰ। ਦਿਨ ਪਰ ਦਿਨ ਹੋਰ ਲੋਕਾਂ ਦੇ ਜਿਹੜੇ ਕੰਮ ਆ ਕਿੱਤੇ ਉਹਨਾਂ ਤੋਂ ਖੋਏ ਜਾ ਰਹੇ ਆ।
ਅੱਛਾ ਰਾਏ ਸਾਹਿਬ, ਅਖੀਰਲਾ ਸਵਾਲ ਲਵਾਂਗਾ। ਲੋਕ ਕਹਿ ਰਹੇ ਨੇ, ਵਿਰੋਧੀ ਕਹਿ ਰਹੇ ਨੇ ਗੱਲ, ਕਹਿੰਦੇ ਇਹ ਹੁਣ ਸ਼ੁਭਕਰਨ ਦੀ ਮੌਤ ਤੇ ਸਿਆਸਤ ਕਰਨ ਲੱਗ ਗਏ ਕਿਸਾਨ, ਹੁਣ ਉਹਨੂੰ ਢਾਲ ਬਣਾ ਕੇ ਕਲਸ਼ ਯਾਤਰਾ ਦਾ ਰੂਪ ਲੈ ਕੇ ਕਦੇ ਕਿੱਥੇ ਕਦੇ ਕਿਤੇ ਅਸੀਂ ਜਾ ਰਹੇ ਹਾਂ, ਉਹ ਕਰ ਰਹੇ ਹਾਂ। ਕਹਿੰਦੇ ਹੋਰ ਕਿਸਾਨਾਂ ਦੀਆਂ ਵੀ ਸ਼ਹਾਦਤਾਂ ਹੋਈਆਂ, ਪਹਿਲਾਂ ਵਾਲਿਆਂ ਨੂੰ ਭੁੱਲ ਗਏ।
ਕਿਉਂ? ਜਿਹੜਾ ਸ਼ਹੀਦ ਹੁਣ ਸਾਡਾ ਹੋਇਆ ਕਰੰਟ, ਉਹਦੀ ਲੈ ਕੇ ਅਸਥੀਆਂ ਦੇਸ਼ ਦੇ ਵਿੱਚ ਕਿਸਾਨਾਂ ਨੇ ਲੈ ਕੇ ਜਾਣਾ, ਇਹਨਾਂ ਨੂੰ BJP ਵਾਲਿਆਂ ਨੂੰ ਸਵਾਲ ਕਰਨਾ ਕਿ ਇਹ ਗਲਤ ਗੱਲ ਹੈ? ਫਿਰ ਤੁਸੀਂ ਕਾਹਦੇ ਗੋਲੀਆਂ ਚਲਾਈਆਂ, ਕਾਹਦੇ ਸ਼ਹੀਦ ਕੀਤਾ, ਕੀ ਮੰਗ ਰਿਹਾ ਸੀ ਇਹ? ਇਹ ਆਪਣੀ ਮਿਹਨਤ ਦੀ ਮਜ਼ਦੂਰੀ ਦਾ ਮੁੱਲ ਮੰਗ ਰਿਹਾ ਸੀ, ਇਸ ਕਰਕੇ ਤੇ ਗੋਲੀਆਂ ਚਲਾਈਆਂ। ਇਹ ਕੀ ਗੁਨਾਹ ਹੈ ਜੀ? ਇਹ ਕਾਹਦੀ ਸਿਆਸਤ ਹੈ? ਅਸੀਂ ਕਿਹੜੀ ਉਹ ਸਿਆਸਤ ਕਰਕੇ ਕਿਹੜੀ ਕੁਰਸੀ ਤੇ ਬਹਿਣਾ? ਅਸੀਂ ਤਾਂ ਮਜ਼ਦੂਰੀ ਦਾ ਮੁੱਲ ਮੰਗਦੇ ਆ, ਇਹ ਤੇ ਕੀ ਸਿਆਸਤ ਹੋਈ ਬਈ? ਅਸੀਂ ਤਾਂ ਮੁੱਲ ਮੰਗ ਰਹੇ ਹਾਂ ਵੀ ਸਾਡੀ ਮਜ਼ਦੂਰੀ ਦਾ ਮੁੱਲ ਦਿਓ। ਸ਼ੁਭਕਰਨ ਆਪਣੀ ਮਜ਼ਦੂਰੀ ਦਾ ਮੁੱਲ ਮੰਗਦਾ ਸੀ, ਉਹ ਤੇ ਗੋਲੀਆਂ ਚਲਾਈਆਂ, ਉਹਦੀ ਮੌਤ ਦਾ ਹਿਸਾਬ ਮੰਗ ਰਹੇ ਹਾਂ ਭਾਰਤ ਸਰਕਾਰ ਕੋਲੋਂ, ਕਿਉਂ ਚਲਾਈ ਗੋਲੀ, ਦੱਸੋ ਸਾਨੂੰ।
ਹੁਣ ਲੱਗਦਾ ਫਰਕ ਪਊਗਾ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਤੁਸੀਂ ਅੱਜ ਕਲਸ਼ ਯਾਤਰਾ ਤੋਰੀ ਹੈ,
ਦੇਖੋ, ਮੈਂ ਇੱਕ ਗੱਲ ਕਹਾਂ, ਫਰਕ ਤੁਹਾਨੂੰ ਫਰਕ ਤਾਂ ਨਜ਼ਰ ਆ ਗਿਆ ਹਰਿਆਣੇ ਚੋਂ ਖੱਟਰ ਲਾਤਾ ਉਹਨਾਂ ਦਾ ਜਿਹੜਾ ਉਹ
ਪਰ ਉਹ ਤਾਂ ਲੋਕ ਸਭਾ ਚੋਣ ਲੜਾਉਂਦੀਆਂ ਕਹਿੰਦੇ ਤਿਆਰੀਆਂ ਹੋ ਰਹੀਆਂ, ਤਾਂ ਕਰਕੇ ਅਸਤੀਫਾ ਦਵਾਇਆ।
ਜਿਹੜਾ ਗ੍ਰਹਿ ਮੰਤਰੀ ਉਹਨਾਂ ਦਾ ਉਹ ਵੀ ਲਾਤਾ। ਤੇ ਫਿਰ ਭਾਈ ਇਹ ਕੋਈ ਗੱਲ ਨਹੀਂ, ਇਹ ਫਰਕ ਪੈਂਦੇ ਹੁੰਦੇ ਆ, ਫਰਕ ਕਿਉਂ ਨਹੀਂ ਪੈਂਦਾ?
ਪਰ ਗ੍ਰਿਫਤਾਰੀਆਂ ਤਾਂ ਉਵੇਂ ਹੋ ਰਹੀਆਂ ਨਾ, ਬੀਤੇ ਪਿਛਲੇ ਦਿਨ ਹੀ ਨਵਦੀਪ ਦੀ ਗ੍ਰਿਫਤਾਰੀ ਹੋਈ, ਗੁਰਕੀਰਤ ਦੀ ਗ੍ਰਿਫਤਾਰੀ ਹੋਈ, ਹੋਰ ਵੀ ਨੌਜਵਾਨ ਜਿਹੜੇ ਹਜੇ ਜੇਲ੍ਹਾਂ 'ਚ ਬੰਦ, ਅੱਜ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਜ਼ਿਕਰ ਕੀਤਾ।
ਫਰਕ ਪਊਗਾ, ਖਮਿਆਜ਼ਾ ਭੁਗਤਣਾ ਪਏਗਾ। ਪੰਜਾਬ ਦੇ ਇੱਥੇ ਪਿੰਡਾਂ ਇੱਕ ਦੋ ਚ ਤਾਂ ਲਿਖ ਕੇ ਉਹ ਨਹੀਂ ਲਾਤਾ ਵੀ BJP ਦਾ ਜਾਂ ਰਾਜਨੀਤਿਕ ਲੋਕਾਂ ਦਾ ਬਣਨਾ ਮਨਾ ਹੈ, ਤੇ ਹੋ ਜਾਣਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ।
ਤੁਸੀਂ ਅਪੀਲ ਕਰਦੇ ਹੋ ਕਿਸਾਨਾਂ ਨੂੰ, ਜਿਵੇਂ ਪਿਛਲੇ ਅੰਦੋਲਨ ਵੇਲੇ ਵਿਰੋਧ ਕੀਤਾ ਸੀਗਾ ਕਿ ਐਤਕੀ ਵੀ ਭਾਜਪਾ ਦਾ ਵਿਰੋਧ ਕਰੋ, ਫਿਰ ਦੁਬਾਰੇ ਕਰਾਉਂਗੇ ਐਤਕੀ?
ਘੱਟ ਤੋਂ ਘੱਟ ਜੇ ਪੰਜਾਬ ਹਰਿਆਣੇ 'ਚ ਨਹੀਂ, ਅਸੀਂ ਤਾਂ ਅਪੀਲ ਕੀਤੀ ਹੈ ਵੀ ਉਹਨਾਂ ਤੋਂ ਮੰਗੋ ਹਿਸਾਬ, ਸ਼ੁਭਕਰਨ ਦੇ ਗੋਲੀਆਂ ਕਿਉਂ ਚਲਾਈਆਂ, ਉਹਨਾਂ ਤੋਂ ਮੰਗੋ ਹਿਸਾਬ, ਸਾਡਾ 400 ਨੌਜਵਾਨ ਕਿਉਂ ਇੰਜਰਡ ਕੀਤਾ, ਜ਼ਖਮੀ ਕੀਤਾ, ਉਹਨਾਂ ਤੋਂ ਮੰਗੋ ਹਿਸਾਬ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ, ਉਹਨਾਂ ਤੋਂ ਮੰਗੋ ਹਿਸਾਬ ਵੀ ਸਾਡੀ MSP ਜਿਹੜੀ ਨਰਿੰਦਰ ਮੋਦੀ 2014 ਚ ਕਹਿੰਦਾ ਵੀ MSP ਦੇਵਾਂਗੇ, ਅੱਜ ਕਿਉਂ ਮੁੱਕਰਿਆ, ਉਹਨਾਂ ਤੋਂ ਮੰਗੋ ਹਿਸਾਬ, ਜਿਹੜਾ ਕਹਿੰਦਾ ਕਰਜ਼ੇ ਦੀ ਲੀਕ ਮਾਰ ਦਿਆਂਗੇ, ਕਿਉਂ ਨਹੀਂ ਮਾਰੀ, ਮੰਗੋ ਹਿਸਾਬ।
ਰਾਏ ਸਾਹਿਬ, ਸਰਕਾਰ ਦਾ ਤਾਂ ਚਲੋ ਵਿਰੋਧ ਕਰ ਲੈਂਦੇ ਹਾਂ ਆਪਾਂ, ਜਿਹੜੇ ਕਿਸਾਨ ਉੱਥੇ ਸੈਲੋਆਂ ਦੇ ਵਿੱਚ, ਕਿਉਂਕਿ ਲੈ ਕੇ ਤਾਂ ਕਣਕ ਕਿਸਾਨ ਹੀ ਜਾਣਗੇ ਨਾ, ਉਹਨਾਂ ਕਿਸਾਨਾਂ ਨੂੰ ਕਿਵੇਂ ਰੋਕੋਗੇ?
ਦੇਖੋ, ਇੱਕ ਗੱਲ ਹੈ ਕਲੀਅਰ ਕੱਟ, ਅਸੀਂ ਤਾਂ ਅਪੀਲ ਕਰਾਂਗੇ। ਅਸੀਂ ਹਰ
ਕਿਉਂਕਿ ਜਦੋਂ ਉਹ ਲਾਈਨਾਂ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ, ਵੀਡੀਓ ਆਉਂਦੀਆਂ, ਤਾਂ ਜਿਹੜੇ ਵਿਰੋਧੀ ਆ ਸਰਕਾਰ ਆ ਉਹਨਾਂ ਨੂੰ ਮਿਲ ਜਾਂਦਾ ਕਿ ਭਾਈ ਆਹ ਦੇਖੋ ਲੋਕ ਖੁਸ਼ ਨੇ, ਤੁਸੀਂ ਐਵੇਂ ਚਾਰ ਕੁ ਲੋਕ ਹੈਗੇ ਰੌਲਾ ਪਾਈ ਜਾਂਦੇ ਹੋ।
ਮੈਂ ਦੱਸਣਾ ਚਾਹਾਂਗਾ, ਉਹ ਕਈ ਵਾਰੀ ਕਿਸਾਨ ਸਾਡਾ ਬਹੁਤ ਭੋਲਾ ਹੈ, ਉਹਨੂੰ ਇਹ ਲੱਗਦਾ ਵੀ ਮੌਸਮ ਖਰਾਬ ਹੋ ਗਿਆ, ਮੇਰੀਆਂ ਟਰਾਲੀਆਂ ਖਾਲੀ ਹੋ ਜਾਣਗੀਆਂ, ਮੈਂ ਫਟਾਫਟ ਜਾਣਾ, ਢੇਰੀ ਕਰਕੇ ਆ ਜਾਣਾ, ਫਿਰ ਮੈਂ ਜਿਹੜਾ ਉੱਥੇ 4-4 ਦਿਨ ਮੰਡੀ ਬਹਿਣਾ ਪੈਣਾ, ਮੈਨੂੰ ਬਹਿਣਾ ਨਹੀਂ ਪੈਣਾ ਕਿਉਂਕਿ ਮੰਡੀ ਬਾਰਦਾਨਾ ਨਹੀਂ ਪੂਰਾ ਹੁੰਦਾ। ਪਰ ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ ਕਿਸਾਨਾਂ ਨੂੰ, ਭਰਾਵੋ, ਇਹ ਸਾਰਾ ਤੰਤਰ ਅਡਾਨੀ ਨੇ ਹਿਮਾਚਲ 'ਚ ਸ਼੍ਰੀਨਗਰ 'ਚ ਵਰਤਿਆ ਪਹਿਲਾਂ, ਇਹਨੇ ਸੇਬ ਖਰੀਦੇ 2-3 ਸਾਲ 10 ਰੁਪਏ ਵੱਧ ਰੇਟ ਦੇ ਕੇ ਖਰੀਦੇ। ਜਿਵੇਂ ਹੁਣ ਸਾਡੇ ਭਰਾ ਕਈ ਕਹਿੰਦੇ ਆ ਸਾਨੂੰ ਤਾਂ ਹਰ ਟਰਾਲੀ 'ਚ 500-700 ਦਾ ਸਾਡਾ ਕੂੜਾ ਹੀ ਚਲਿਆ ਜਾਂਦਾ ਵਿੱਚ।
ਭਾਈ ਫੇਰ ਹੁਣ ਇਹਨੇ ਕੀ ਕੀਤਾ? ਹੁਣ ਆ ਕੇ ਕਹਿਤਾ ਵੀ ਅਸੀਂ ਤਾਂ ਗ੍ਰੇਡਿੰਗ ਕਰਕੇ ਸੇਬ ਖਰੀਦਾਂਗੇ, ਬਾਕੀ ਖਰੀਦਾਂਗੇ ਨਹੀਂ। ਤੇ ਸੜਕਾਂ ਤੇ ਸੇਬ ਰੁਲਿਆ। ਮੈਂ ਪਿਛਲੇ ਸਾਲ ਸ਼੍ਰੀਨਗਰ ਜਾ ਕੇ ਆਇਆ। ਤੇ ਇਹ ਆਉਣ ਵਾਲੇ ਸਮੇਂ ਤੁਹਾਡੀ ਕਣਕ ਨੂੰ ਵੀ ਕਹੋਗੇ ਵੀ ਗ੍ਰੇਡਿੰਗ ਕਰਕੇ ਲੈਣਾ ਹੈ, ਤੇ ਫਿਰ ਜਿਹੜੀ ਕਣਕ ਤੁਹਾਡੀ 2500 ਵਾਲੀ ਆ, ਉਹ 1500 ਨੂੰ ਲੈਣੀ, ਤੇ ਫਿਰ ਤੁਹਾਨੂੰ ਮਜਬੂਰੀ ਹੋਊ। ਜੇ ਅੱਜ ਤੁਸੀਂ ਮੰਡੀਆਂ 'ਚ ਨਹੀਂ ਨਾ ਰੱਖ ਸਕਦੇ, ਮੰਡੀਆਂ 'ਚ ਨਹੀਂ ਬਹਿ ਸਕਦੇ, ਤੇ ਫਿਰ ਕੱਲ੍ਹ ਨੂੰ ਘਰ ਵੀ ਨਹੀਂ ਰੱਖੀ ਜਾਣੀ, 1500 ਨੂੰ ਵੇਚ ਕੇ ਆਉਣੀ ਪੈਣੀ ਆ। ਆਉਣ ਵਾਲਾ ਭਵਿੱਖ ਬਚਾ ਲਓ। ਅਪੀਲ ਕਰਦੇ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਵੀ ਭਾਈ ਮੰਡੀਆਂ 'ਚ ਹੀ ਲੈ ਕੇ ਜਾਓ, ਸੈਲੋ 'ਚ ਤੇ ਕਣਕ ਬਿਲਕੁਲ ਨਾ ਲੈ ਕੇ ਜਾਓ।
ਜੀ, ਬਹੁਤ ਬਹੁਤ ਸ਼ੁਕਰੀਆ ਰਾਏ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ।